ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੀ ਚੈਨਲ ਤੇ ਨਵੇਂ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏਂਗੇ ਸਾਰੇ ਠੀਕ ਪ੍ਰਾਈਸ ਦੇ ਉੱਪਰ ਸੂਟ ਲੈ ਕੇ ਆਏਂਗੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਸੀਗੇ ਘੱਟ ਪ੍ਰਾਈਸ ਦੇ ਸੂਟ, ਤਾਂ ਉਹ ਆਪਣਾ ਆਰਡਰ ਹੈਗਾ ਜਲਦੀ ਕਰ ਦਿਓ। ਪ੍ਰਿੰਟ ਤੇ ਰੰਗ ਕਾਫੀ ਜ਼ਿਆਦਾ ਸੋਹਣੇ ਨੇ, ਸਟੱਫ ਦੀ ਕੁਆਲਿਟੀ ਸਾਡੇ ਵੱਲੋਂ ਮਤਲਬ ਪੂਰੀ ਵਧੀਆ ਹੈਗੀ, ਗਰੰਟੀ ਹੈ ਵੀ ਬਹੁਤ ਵਧੀਆ ਸਟੱਫ ਮਿਲੂਗਾ ਤੁਹਾਨੂੰ ਠੀਕ ਪ੍ਰਾਈਸ ਦੇ ਉੱਪਰ। ਲਓ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਹੈਗਾ ਜੀ ਪਿੰਕ ਕਲਰ ਦੇ ਵਿੱਚ। ਪ੍ਰਾਈਸ ਸਾਰੇ ਸੂਟਾਂ ਦਾ ਸਾਢੇ ਅੱਠ ਸੌ ਰਹੂਗਾ ਤੇ ਕਾਟਨ ਦੇ ਵਿੱਚ ਹੈ, ਰੀਵਾ ਬ੍ਰਾਂਡ ਹੈ, ਸਾਰੇ ਬ੍ਰਾਂਡ ਦੇ ਹੋਣਗੇ, ਵਿਦਆਊਟ ਬ੍ਰਾਂਡ ਕੋਈ ਵੀ ਨਹੀਂ ਹੋਊਗਾ। ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹਦੇ ਵਿੱਚ ਦੋ ਕਲਰ ਅਵੇਲੇਬਲ ਹੈਗੇ ਨੇ। ਜੇ ਕਿਸੇ ਦੋ ਭੈਣਾਂ ਨੇ ਹਨਾ ਸੂਟ ਲੈਣੇ ਨੇਗੇ, ਕਲਰ ਦਾ ਫਰਕ ਪੈ ਜਾਊਗਾ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਲੈ ਸਕਦੇ ਹੋ। ਦੂਜਾ ਦੇਖੋ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵੀ, ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਹੈਗਾ। ਤੇ ਇਸ ਤੋਂ ਬਾਅਦ ਆ ਜਾਣਗੇ ਜੀ ਬਹੁਤ ਸੋਹਣੇ ਕਾਟਨ ਦੇ ਉੱਪਰ ਆਰੀ ਵਰਕ ਕੀਤਾ ਹੋਇਆ, ਲਵੈਂਡਰ ਸ਼ੇਡ ਹੈਗਾ। ਲਓ ਜੀ, ਇਹਨਾਂ ਨਾਲ ਰਹੂਗੀ ਜੀ ਪਲੇਨ ਬਾਟਮ ਰਹੂਗੀ। ਬਾਕੀ ਜੇ ਤੁਸੀਂ ਵਰਕ ਕਰਾਉਣ ਦੇ ਚਾਹਵਾਨ ਹੋਗੇ ਤਾਂ ਤੁਸੀਂ ਵਰਕ ਕਰਾ ਸਕਦੇ ਹੋਗੇ। ਦੋ ਕਲਰ ਹੈਗੇ ਨੇ ਜੀ ਇਹਦੇ ਵਿੱਚ, ਦੋਨੋਂ ਹੀ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ, ਡਾਰਕ ਸ਼ੇਡ ਨੇਗੇ। ਲਓ ਜੀ, ਵਿੱਚ ਵਰਕ ਕੀਤਾ ਹੋਇਆ ਹੈਗਾ, ਇਹਨਾਂ ਨੂੰ ਤੁਸੀਂ ਡਿਜ਼ਾਈਨ ਕਰਵਾ ਲਿਓ ਥੋੜਾ ਬਹੁਤਾ ਸੂਟਾਂ ਨੂੰ ਹਨਾ, ਕਾਫੀ ਜ਼ਿਆਦਾ ਸੋਹਣੇ ਰਹਿਣਗੇ। ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਫਿਰ ਇਸ ਤੋਂ ਬਾਅਦ ਆ ਗਿਆ ਜੀ ਮੈਚਿੰਗ ਸੂਟ ਆ ਗਿਆ। ਲਓ ਜੀ, ਬਲੂ ਦੇ ਵਿੱਚ ਇਹ ਵਿਚਕੋ ਦਾ ਪ੍ਰਿੰਟ ਹੈ ਜੀ, ਇਹ ਥੋੜਾ ਜਿਹਾ ਕੋਸਟਲੀ ਹੈ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਰਾਂ ਸੌ। ਟੀ ਸਟਾਰ ਬ੍ਰਾਂਡ, ਵਿਚਕੋ ਬ੍ਰਾਂਡ ਦਾ ਪ੍ਰਿੰਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਹੈਗਾ, ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਜੇ ਕਿਸੇ ਭੈਣ ਨੇ ਇਹ ਲੈਣਾ ਗਾ ਤਾਂ ਤੁਸੀਂ ਲੈ ਸਕਦੇ ਹੋਗੇ। ਇੱਕੋ ਸੂਟ ਅਵੇਲੇਬਲ ਹੈਗਾ, ਇਹਦੇ ਵਿੱਚ ਕਾਫੀ ਸੂਟ ਹੈਗੇ ਸੀਗੇ ਤੇ ਆਪਣੇ ਸੇਲ ਹੋ ਚੁੱਕੇ ਨੇਗੇ, ਮੈਚਿੰਗ ਹੀ ਆਏ ਸੀਗੇ ਤੇ ਇਹ ਵੀ ਮੈਚਿੰਗ ਹੀ ਹੈਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਜਿਹੜਾ ਤੁਸੀਂ ਪ੍ਰਿੰਟ ਹੈਗਾ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹ ਵੀ। ਇਸ ਤਰ੍ਹਾਂ ਤੁਹਾਨੂੰ ਆਪਾਂ ਪ੍ਰੋਪਰ ਹੈ ਜਿਹੜਾ ਖੋਲ ਕੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ, ਤੇ ਇਦਾਂ ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅੱਠ ਸੌ।
ਹਾਂਜੀ, ਅਗਲੇ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਅਗਲਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ ਕਰੀਮ ਦੇ ਉੱਪਰ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਇਹਦੇ ਨਾਲ ਤੁਸੀਂ ਲਵੈਂਡਰ ਸ਼ੇਡ ਦਾ ਦੁਪੱਟਾ ਰੱਖ ਸਕਦੇ ਹੋਗੇ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਆਏ ਨੇ, ਚਾਰੋਂ ਹੀ ਬਹੁਤ ਜ਼ਿਆਦਾ ਸੋਹਣੇ ਨੇ। ਵਿਦਆਊਟ ਲਾਈਨਿੰਗ ਸਾਰੇ ਸੂਟ ਰਹਿਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਵੀ ਲੋੜ ਨਹੀਂ ਹੈਗੀ। ਜੇ ਤੁਸੀਂ ਦੁਪੱਟੇ ਕਹਿੰਦੇ ਹੋਗੇ, ਇਹਨਾਂ ਨਾਲ ਤੁਸੀਂ ਕਾਟਨ ਕੋਟੇ ਦੇ ਦੁਪੱਟੇ ਰੱਖ ਸਕਦੇ ਹੋ, ਚਨੌਨ ਸ਼ਿਫੋਨ ਦੇ ਰੱਖ ਸਕਦੇ ਹੋ, ਹਾਫ ਪਿਓਰ ਦੇ ਰੱਖ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਦੁਪੱਟਾ ਪਸੰਦ ਆਉਂਦਾ, ਕਿਵੇਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋ, ਉਵੇਂ ਤੁਸੀਂ ਸਾਨੂੰ ਦੱਸ ਸਕਦੇ ਹੋ। ਇਹਦੇ ਚਾਰੇ ਕਲਰ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇਗੇ। ਸਾਰੇ ਇਹ ਗਰਮੀਆਂ ਵਾਲੇ ਸੂਟ ਨੇਗੇ। ਆਪਣੇ ਨਾ ਗਿਆਰ੍ਹਵੇਂ ਮਹੀਨੇ ਤੱਕ ਹੈਗੀ ਜਿਹੜੀ ਗਰਮੀ ਪੈਂਦੀ ਹੈਗੀ, ਉੱਥੇ ਤੱਕ ਇਹ ਸੂਟ ਨੇਗੇ ਜਿਹੜੇ ਆਪਣੇ ਕਾਟਨ ਦੇ ਪੈ ਪੈਂਦੇ ਨੇਗੇ, ਠੀਕ ਹੈ ਜੀ। ਆਰਾਮ ਨਾਲ ਹਜੇ ਵੀ ਮਤਲਬ ਬਹੁਤ ਟਾਈਮ ਪਿਆ ਹੈਗਾ, ਤੁਸੀਂ ਸਟਿਚ ਕਰਵਾ ਕੇ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋਗੇ, ਨਹੀਂ ਫਿਰ ਤੁਸੀਂ ਆਉਣ ਵਾਲੀਆਂ ਗਰਮੀਆਂ ਲਈ ਵੀ ਲੈ ਕੇ ਰੱਖ ਸਕਦੇ ਹੋਗੇ। ਲਓ ਜੀ, ਅਗਲਾ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਇਹ ਵਾਲਾ ਸ਼ੇਡ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਲੈ ਕੇ ਆਏ ਆ ਤੁਹਾਡੇ ਲਈ। ਇਹ ਮਤਲਬ ਜਿਹੜੇ ਸੂਟ ਸੀਗੇ ਪਹਿਲਾਂ ਕੋਸਟਲੀ ਸੀਗੇ, ਠੀਕ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ। ਲਓ ਜੀ, ਅਗਲਾ ਸ਼ੇਡ ਵੀ ਤੁਸੀਂ ਦੇਖ ਸਕਦੇ ਹੋ। ਇਹਨਾਂ ਨਾਲ ਜੇ ਤੁਸੀਂ ਕਹੋ ਹਨਾ, ਤੇ ਇੱਕ ਆਪਾਂ ਬਰੀਕ ਬੂਟੀ ਵਾਲਿਆਂ ਨਾਲ ਨਾ ਦੁਪੱਟੇ ਡਾਈ ਕਰਾਏ ਸੀ, ਪਰ ਉਹ ਹੈਗੇ ਕਸਟਮਰਾਂ ਦੇ ਸੀਗੇ। ਜਦੋਂ ਮੈਂ ਉਹ ਦੁਪੱਟੇ ਡਾਈ ਕਰਾਏ, ਉਹ ਇੰਨੇ ਕੁ ਪਸੰਦ ਆਏ ਸਾਰੀਆਂ ਭੈਣਾਂ ਨੂੰ ਸੂਟ ਹਨਾ। ਜੇ ਮੈਂ ਇਹਨਾਂ ਨਾਲ ਦੁਪੱਟੇ ਡਾਈ ਕਰਵਾਉਣੀ ਹੈ ਇਸ ਕਲਰ ਦੇ, ਤਾਂ ਤੁਸੀਂ ਇਹ ਸੂਟਾਂ ਦੀ ਗ੍ਰੇਸ ਦੇਖਿਓ ਵੀ ਬਹੁਤ ਜ਼ਿਆਦਾ ਪੈਂਦੀ ਹੈਗੀ। ਇਹ ਡਾਰਕ ਸ਼ੇਡ ਦੇ ਦੁਪੱਟੇ ਡਾਈ ਕਰਾਵਾਂਗੇ ਇਹਨਾਂ ਨਾਲ, ਜੇ ਕੋਈ ਵੀ ਭੈਣ ਲਊਗੀ। ਲਓ ਜੀ, ਇਹਨਾਂ ਦਾ ਪ੍ਰਾਈਸ ਵੀ ਸਾਢੇ ਅੱਠ ਸੌ ਹੈਗਾ। ਤੇ ਇਸ ਤੋਂ ਬਾਅਦ ਹੈਗਾ ਜੀ ਰੀਵਾ ਬ੍ਰਾਂਡ ਦਾ ਬਲੈਕ ਕਲਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਲਓ ਜੀ, ਤੇ ਇਹਦਾ ਪ੍ਰਾਈਸ ਵੀ ਰਹੂਗਾ ਜੀ ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਜੇ ਤੁਹਾਨੂੰ ਕੋਰਡ ਸੈੱਟ ਲਈ ਹਨਾ ਸਟੱਫ ਚਾਹੀਦਾ ਹੈਗਾ, ਤਾਂ ਤੁਸੀਂ ਇਹਦਾ ਮਤਲਬ ਕੋਰਡ ਸੈੱਟ ਵਗੈਰਾ ਰੈਡੀ ਕਰਵਾ ਸਕਦੇ ਹੋ, ਡਰੈਸ ਬਣਵਾਉਣੀ ਹੈ ਡਰੈਸ ਬਣਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਮੈਂ ਖੁਦ ਵੀਅਰ ਕੀਤਾ ਹੈਗਾ ਇਹ ਵਾਲਾ ਸਟੱਫ। ਤੇ ਬਾਕੀ ਆਪਾਂ ਕੋਰਡ ਸੈੱਟ ਬਣਾਏ ਸੀਗੇ ਸਟੈਂਡਰਡ ਸਾਈਜ਼ ਦੇ ਵਿੱਚ, ਆਪਾਂ ਕੋਰਡ ਸੈੱਟ ਇਹ ਸਟੱਫ ਤੇ ਬਣਾਏ ਸੀਗੇ, ਉਹ ਇਦਾਂ ਹੀ ਸੇਲ ਹੋ ਗਏ ਸੀ ਜਦੋਂ ਆਪਾਂ ਵੀਡੀਓ ਪਾਈ ਸੀਗੀ। ਜੇ ਤੁਸੀਂ ਕਹੋਗੇ ਜਿੱਦਾਂ ਸਾਨੂੰ ਵੀ ਸਾਡੀ ਡਰੈਸ ਬਣਾ ਦਿਓ ਜਾਂ ਕੋਰਡ ਸੈੱਟ ਬਣਾ ਦਿਓ ਹਨਾ, ਉਸ ਲਈ ਇਹ ਸਟੱਫ ਦੀ ਕੁਆਲਿਟੀ ਹੈ ਬਹੁਤ ਜ਼ਿਆਦਾ ਵਧੀਆ ਹੈਗੀ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਰਸਟ ਸ਼ੇਡ ਦੇ ਵਿੱਚ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰਾ ਸਕਦੇ ਹੋ, ਸੈਂਟਰ ਦੇ ਵਿੱਚ ਰਸਟ ਰੱਖ ਸਕਦੇ ਹੋ ਤੇ ਪੱਲੇ ਨੇਗੇ ਜਿਹਦੇ ਜਿਹੜੇ ਇਹਦੇ ਟਾਈ ਐਂਡ ਡਾਈ ਕਰਵਾਇਓ, ਸੂਟ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਬਣ ਜਾਊਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਮੈਚਿੰਗ ਸੂਟ ਹੈਗਾ ਰਾਮਟੈਕਸ ਦਾ। ਇਸ ਤਰ੍ਹਾਂ ਮੈਚਿੰਗ ਇਹ ਵਾਲੀ ਬਾਟਮ ਰਹੂਗੀ, ਇਹ ਸ਼ਰਟ ਰਹੂਗੀ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਛੇ ਸੌ।
ਲਓ ਜੀ, ਨੈਕਸਟ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਕਾਟਨ ਦੇ ਉੱਪਰ ਹੈਗਾ ਇਹ ਵੀ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਬ੍ਰਾਂਡ ਰਹੂਗਾ ਈਸਟਾ ਬ੍ਰਾਂਡ ਦਾ ਇਹ ਸੂਟ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਪੰਦਰਾਂ ਸੌ। ਲਓ ਜੀ, ਇਹਦੇ ਵਿੱਚ ਬਹੁਤ ਸਾਰੇ ਕਲਰ ਲੈ ਕੇ ਆਏ ਸੀਗੇ, ਜਿੱਦਾਂ ਹਨਾ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪਹਿਲਾ ਰੰਗ ਇਹ ਸੀਗਾ ਤੇ ਦੂਜਾ ਤੁਹਾਨੂੰ ਦਿਖਾ ਦਿੰਦੇ ਆ ਇਹ ਵਾਲਾ ਸੂਟ ਸੀਗਾ। ਇਹਨਾਂ ਦਾ ਪ੍ਰਾਈਸ ਰਹੂਗਾ ਸਾਢੇ ਪੰਦਰਾਂ ਸੌ ਰਹੂਗਾ। ਇਹ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਤੇ ਇਹ ਸੂਟ ਨੇਗੇ ਜਿਹੜੇ ਆਪਾਂ ਲੈ ਕੇ ਆਏ ਆਂਗੇ। ਲਓ ਜੀ, ਇਸ ਤਰ੍ਹਾਂ ਦੇਖੋ, ਵਿਦਆਊਟ ਲਾਈਨਿੰਗ ਸਿਲਾਈ ਹੋਊਗਾ ਤੇ ਲਾਈਨਿੰਗ ਦੀ ਇਹਨੂੰ ਕੋਈ ਵੀ ਲੋੜ ਨਹੀਂ ਹੈਗੀ। ਜੇ ਕੋਈ ਭੈਣ ਬਾਹਰ ਤੋਂ ਸਟਿਚ ਕਰਵਾਊਗੀ, ਉਹ ਤੁਸੀਂ ਸਾਨੂੰ ਦੱਸ ਕੇ ਸਿਲਾਈ ਕਰਾ ਸਕਦੇ ਹੋ ਵੀ ਸਾ ਤੁਸੀਂ ਆਪਣੇ ਸੂਟ ਤੇ ਲਾਈਨਿੰਗ ਲਗਵਾਉਣੀ ਆ ਜਾਂ ਨਹੀਂ ਲਗਵਾਉਣੀ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਇਹ ਵੀ। ਇਹਦੇ ਨਾਲ ਤੁਸੀਂ ਯੈਲੋ ਕਲਰ ਦਾ ਦੁਪੱਟਾ ਰੱਖ ਸਕਦੇ ਹੋ, ਲਾਈਟ ਯੈਲੋ ਜਿਹਾ ਸੂਟ ਪ੍ਰਿੰਟ ਹੈਗਾ ਵਿੱਚ ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਹੈਗੇ ਨੇ ਜੀ ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ। ਇਹ ਵਾਲੀ ਰਹੂਗੀ ਸ਼ਰਟ ਤੇ ਇਦਾਂ ਇਹਦਾ ਲਾਈਨਿੰਗ ਵਾਲੀ ਬਾਟਮ ਹੈਗੀ। ਦੋ ਕਲਰ ਹੈਗੇ ਨੇ, ਪਹਿਲਾ ਕਲਰ ਹੈਗਾ ਪੀਚ ਤੇ ਦੂਜਾ ਰਹੇਗਾ ਜੀ ਫਰੋਜ਼ੀ। ਲਓ ਜੀ, ਕੋਈ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ ਦੋਨਾਂ ਦੇ ਵਿੱਚੋਂ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਵਿਦਆਊਟ ਦੁਪੱਟਾ ਸੂਟ ਨੇਗੇ, ਜੇ ਦੁਪੱਟਾ ਹੋਊਗਾ ਤਾਂ ਆਪਾਂ ਤੁਹਾਡੇ ਨਾਲ ਸ਼ੋਅ ਕਰਾਂਗੇ ਨਾਲ। ਤੇ ਇਸ ਤੋਂ ਬਾਅਦ ਹੈਗਾ ਜੀ ਯੈਲੋ ਦਾ ਦੂਜਾ ਪ੍ਰਿੰਟ ਹੈਗਾ ਫਰੋਜ਼ੀ। ਇਹਦੇ ਨਾਲ ਦੇ ਵੀ ਆਪਾਂ ਸੂਟ ਨੇਗੇ ਜਿਹੜੇ ਰੈਡੀ ਕਰਕੇ ਭੇਜੇ ਨੇਗੇ ਫਰੋਜ਼ੀ ਸ਼ੇਡ ਦੇ ਵਿੱਚ। ਇਹਨਾਂ ਨਾਲ ਦੁਪੱਟੇ ਨੇਗੇ ਜਿਹੜੇ ਤੁਸੀਂ ਡਾਰਕ ਸ਼ੇਡ ਦੇ ਲਾਇਓ ਤਾਂ ਬਹੁਤ ਜ਼ਿਆਦਾ ਸੋਹਣੇ ਰਹਿਣਗੇ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅੱਠ ਸੌ। ਇਸ ਤੋਂ ਬਾਅਦ ਹੈਗਾ ਜੀ ਈਸਟਾ ਬ੍ਰਾਂਡ ਦਾ ਸੂਟ ਹੈਗਾ। ਇਹ ਇੱਕੋ ਸੂਟ ਅਵੇਲੇਬਲ ਆ ਆਪਣੇ ਕੋਲੇ, ਥਾਨ ਲੈ ਕੇ ਆਏ ਸੀਗੇ, ਪੂਰਾ ਇੱਕ ਸੂਟ ਰਹਿ ਗਿਆ ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਪੰਦਰਾਂ ਸੌ। ਲਓ ਜੀ, ਲਾਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਬਾਕੀ ਜੇ ਤੁਸੀਂ ਦੁਪੱਟਾ ਲਗਾਉਣਾ ਹੋਇਆ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਬਿਨਾਂ ਦੁਪੱਟੇ ਤੋਂ ਲੈਣਾ ਬਿਨਾਂ ਦੁਪੱਟੇ ਤੋਂ ਲੈ ਲਓ, ਬਿਨਾਂ ਸਿਲਾਈ ਤੋਂ ਲੈਣਾ ਬਿਨਾਂ ਸਿਲਾਈ ਤੋਂ ਲੈ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਜਿੱਥੇ ਵੀ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋ, ਉੱਥੇ ਤੁਸੀਂ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।